ਬਾਬਾ ਨੰਦ ਸਿੰਘ ਜੀ ਫਰਮਾਇਆ ਕਰਦੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤਿੰਨ ਸਰੂਪ ਪ੍ਰਸਿੱਧ ਹਨ, ਇੱਕ ਨਿਰਗੁਣ, ਦੂਜਾ ਸਰਗੁਣ, ਤੀਜਾ ਬਾਣੀ। ਪਰ ਚੌਥਾ ਇੱਕ ਹੋਰ ਵੀ ਸਰੂਪ ਹੈ। ਉਹ ਕੀ ਹੈ ਜੀ? ਉਹ ਹੈ ਦਾਸਾ, ਭਾਵ ਗਰੀਬੀ। ਇਸ ਬਚਨ ਦੀ ਪੁਸ਼ਟੀ ਗੁਰੂ ਸਾਹਿਬ ਜੀ ਦੀ ਆਪਣੀ ਬਾਣੀ ਹੀ ਕਰਦੀ ਹੈ, ਜਿਸ ਵਿੱਚ ਸਭ ਕੁਝ ਹੁੰਦਿਆਂ ਹੋਇਆਂ ਵੀ ਉਹਨਾਂ ਆਪਣੇ ਲਈ ਦਾਸਾ, ਗਰੀਬ, ਬਦਬਖਤ, ਬਖੀਲ, ਸੰਗ ਆਦਿ ਲਫ਼ਜ਼ ਇੱਕ ਦੋ ਥਾਂ ਹੀ ਨਹੀਂ, ਸਗੋਂ ਅਨੇਕਾਂ ਥਾਵਾਂ ਤੇ ਵਰਤੇ ਹਨ। ਇਹ ਨਿਮਰਤਾ ਦੀ ਹੱਦ ਸੀ, ਜਿਸ ਨੂੰ ਕੋਈ ਟੱਪ ਨਹੀਂ ਸਕਿਆ। ਗਰੀਬੀ, ਜਿਸ ਦੀ ਮੰਗ ਗੁਰੂ ਸਾਹਿਬ ਨੇ ਕੀਤੀ ਹੈ, ਸਿੱਖੀ ਦਾ ਵਿਸ਼ੇਸ਼ ਅੰਗ ਹੈ। ਬਾਬਾ ਜੀ ਕਿਹਾ ਕਰਦੇ ਸਨ ਕਿ ਉੱਪਰ ਲਿਖੇ ਤਿੰਨ ਸਰੂਪ ਉਹੀ ਸਿੱਖ ਸਕਦਾ ਹੈ, ਜਿਸ ਵਿੱਚ ਚੌਥਾ ਪਹਿਲਾਂ ਆਵੇ। ਐਨ ਇਹਨਾਂ ਪੂਰਨਿਆਂ ਤੇ ਹੀ ਬਾਬਾ ਜੀ ਚੱਲਦੇ ਰਹੇ, ਜਿਵੇਂ ਕਿ ਉਹਨਾਂ ਦੀ ਅਰਦਾਸ, ਉਹਨਾਂ ਦੇ ਬਚਨਾਂ ਅਤੇ ਉਹਨਾਂ ਦੀ ਕਰਨੀ ਤੋਂ ਪਤਾ ਲੱਗਦਾ ਹੈ। ਗੁਰੂ ਨਾਨਕ ਦੇ ਗੁਣ ਗਾਉਣੇ, ਉਹਨਾਂ ਦੇ ਗੁਣ ਗ੍ਰਹਿਣ ਕਰਨੇ ਤੇ ਉਹਨਾਂ ਨੂੰ ਰਿਝਾਉਣ ਲਈ ਸੇਵਾ ਕਰਨੀ ਬਾਬਾ ਜੀ ਦੇ ਜੀਵਨ ਦਾ ਲਕਸ਼ ਸੀ। ਨਾਮ ਤੋਂ ਛੁੱਟ ਦੂਜੀ ਦਾਤ ਜੋ ਗੁਰੂ ਜੀ ਨੇ ਨਿਰੰਕਾਰ ਤੋਂ ਪ੍ਰਾਪਤ ਕੀਤੀ ਸੀ, ਉਹ ਸੀ ਗਰੀਬੀ। ਉਸ ਗਰੀਬ ਨਿਵਾਜ ਦੇ ਪਿਆਰੇ ਵੀ ਉਸ ਦੇ ਸੁਭਾਅ ਦੇ ਧਾਰਨੀ ਹਨ। ਹਰ ਪੂਰਨਮਾਸ਼ੀ ਰੈਣ ਸਬਾਈ ਦੇ ਸਮੇਂ ਤੇ ਵੱਡੇ ਵੱਡੇ ਅਫਸਰ, ਰਾਜੇ ਰਜਵਾੜੇ, ਅਮੀਰ ਵਜ਼ੀਰ, ਸਾਧੂ ਸੰਤ ਆਉਂਦੇ ਸਨ। ਬਾਬਾ ਜੀ ਨੇ ਉਸ ਸਵੇਰ ਨੂੰ ਕੀਰਤਨ ਦਾ ਪ੍ਰਸੰਗ ਹੀ ਨਿਮਰਤਾ ਵਾਲਾ ਰੱਖਣਾ। ਰਾਗੀਆਂ ਨੂੰ ਉਚੇਚਾ ਹੁਕਮ ਸੀ, ਗੁਰਮਤਿ ਹਿਰਦੇ ਗਰੀਬੀ ਆਵੇ, ਗੁਰੂ ਨਾਨਕ ਕੋਲੋਂ ਲੈ ਲਓ ਦਾਤ ਗਰੀਬੀ ਦੀ। ਜਿੱਥੇ ਹਾਰਦਿਕ ਨਿਮਰਤਾ ਹੈ, ਗਰੀਬੀ ਹੈ। ਇਸ ਨਿਯਮ ਨੂੰ ਸਮਝ ਕੇ ਤੇ ਨਿਭਾਉਂਦੇ ਹੋਏ ਸ਼ੁਰੂ ਤੋਂ ਹੀ ਗਰੀਬੀ ਨੂੰ ਬਾਬਾ ਜੀ ਨੇ ਅਪਣਾ ਲਿਆ। ਇੱਕ ਸੰਗੀ ਨੇ ਦੱਸਿਆ ਕਿ ਨਾ ਹਮ ਕੀਆ, ਨਾ ਕਰੇਂਗੇ, ਨਾ ਕਰ ਸਾਕੇ। ਸਰੀਰ ਦੀ ਤੁਕ ਪਹਿਲੀਆਂ ਵਿੱਚ ਬਾਬਾ ਜੀ ਬਹੁਤ ਪੜ੍ਹਿਆ ਕਰਦੇ ਸਨ, ਤਾਂ ਜੋ ਕਿਸੇ ਕਾਰਨ ਵੀ ਮਨ ਵਿੱਚ ਹਉਮੈ ਨਾ ਆ ਫੁਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।